ਪੰਜਾਬ ਇਸ ਭਿਆਨਕ ਖੜਾ ਦੀ ਮਾਰ ਹੈ ਬਹੁਤ ਜਿਆਦਾ ਜਿਹੜਾ ਨੁਕਸਾਨ ਪੰਜਾਬ ਦਾ ਕਰੋੜਾਂ ਅਰਬ ਰੁਪਈਆ ਦੇ ਨਾਲ ਨਾਲ 2581 ਪਿੰਡ 10.90 ਲੱਖ ਲੋਕ ਪ੍ਰਭਾਵਿਤ ਹੋ ਰਹੇ 58 ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ 5 ਲੱਖ ਏਕੜ ਜ਼ਮੀਨ ਦਾ ਨੁਕਸਾਨ 13299 ਕਰੋੜ ਰੁਪਈਏ ਦੀ ਬੁਨਿਆਦੀ ਢਾਂਚੇ ਦਾ ਨੁਕਸਾਨ ਜਿਵੇਂ ਕਿ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੇ ਦੱਸਿਆ ਸਕੂਲ ਪਸ਼ੂ ਹਸਪਤਾਲ ਸੜਕਾਂ ਘਰਾਂ ਦਾ ਪਸ਼ੂਆਂ ਦਾ ਤਾਂ ਦਾ ਬਹੁਤ ਨੁਕਸਾਨ ਹੋਇਆ ਸੋ ਜਿਵੇਂ ਵਿਰੋਧੀ ਪਾਰਟੀ ਦੇ ਸਾਡੇ ਆਲੋਪੀ ਸਾਹਿਬ ਜਾਂ ਸਾਰੇ ਭਰਾਵਾਂ ਨੇ ਬੀਜੇਪੀ ਪਾਰਟੀ ਨੇ ਕਾਲੀਦਾਨ ਨੇ ਇਹ ਸਾੜਾਂ ਦੇ ਦਿਨਾਂ ਦੇ ਦੌਰਾਨ ਬਹੁਤ ਸਾਰੀਆਂ ਸਿਆਸੀ ਰੋਟੀਆਂ ਸਿੱਕਣ ਦੀ ਕੋਸ਼ਿਸ਼ ਕੀਤੀ ਮੇਰੀ ਡਿਊਟੀ ਮੈਂ ਧੰਨਵਾਦ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪੂਰੀ ਪੰਜਾਬ ਸਰਕਾਰ ਦੀ ਨਮਾਇੰਦਿਆਂ ਦੇ ਧੰਨਵਾਦ ਕਰਦਾ ਮੈਂ ਆਪਣੇ ਪਾਰਟੀ ਸੁਪਰੀਮ ਹੋਰਮੇਤ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਸਾਡੇ ਹਰ ਵਰਕਰ ਨੂੰ ਪਹਿਲੇ ਦਿਨ ਤੋਂ ਹੀ ਡਿਊਟੀ ਲਗਾ ਦਿੱਤੀ ਕਿ ਜਾ ਕੇ ਹੜਾਂ ਵਾਲੇ ਪਿੰਡਾਂ ਦੇ ਵਿੱਚ ਵੜ ਜਾਵੋ ਸਭ ਤੋਂ ਪਹਿਲਾਂ ਲੋਕਾਂ ਦੀਆਂ ਜਾਨਾਂ ਬਚਾਵੋ ਉਹਨਾਂ ਦੇ ਡੰਗਰਾਂ ਦੀਆਂ ਜਾਨਾਂ ਬਚਾਵੋ ਉਹਨਾਂ ਦੀ ਰੋਟੀ ਪਾਣੀ ਦਾ ਵੰਡਬਾਟ ਕਰੋ ਉਹਨਾਂ ਨੂੰ ਰਾਸ਼ਨ ਪਹੁੰਚਾਵੋ ਇਥੋਂ ਤੱਕ ਤੇ ਚਾਰੇ ਦਾ ਬੰਦਵਸਤ ਕਰਕੇ ਡੰਗਰਾਂ ਨੂੰ ਵੀ ਚਾਰਾ ਪਹੁੰਚਾਇਆ ਜਾਵੇ। ਕਿਸ਼ਤੀਆਂ ਦਾ ਪ੍ਰਬੰਧ ਕਰਕੇ ਮੇਰੀ ਡਿਊਟੀ ਖੁਦ ਮੁੱਖ ਮੰਤਰੀ ਸਾਹਿਬ ਵੱਲੋਂ ਸੁਲਤਾਨਪੁਰ ਲੋਧੀ ਲੱਗੀ। ਸੋ ਮੈਂ ਧੰਨਵਾਦੀ ਆ ਰਾਣਾ ਜੀ ਦਾ ਵੀ। ਰਾਣਾ ਜੀ ਵੀ ਉੱਥੇ ਆਏ ਖੁਦ ਮੈਨੂੰ ਉਹਨਾਂ ਨੇ ਸਲਾਹ ਦਿੱਤੀ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ। ਸੋ ਨਾਲ ਉਹਨਾਂ ਨੇ ਇੱਕ ਦੋ ਬੇਨਤੀਆਂ ਕੀਤੀਆਂ ਸਰਕਾਰ ਨੂੰ। ਸੋ ਵੀ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆ ਕੇ ਨਾਲ ਦੀ ਨਾਲ ਮਕਸਦ ਅਸੀਂ ਉਸ ਹੜ੍ਹਾਂ ਦੇ ਦਿਨਾਂ ਦੇ ਵਿੱਚ ਚਾਹੇ ਵਿਰੋਧੀ ਪਾਰਟੀ ਆ ਚਾਹੇ ਸਾਡੀ ਪਾਰਟੀ ਆ ਜਾਂ ਸਾਡੀ ਸਰਕਾਰ ਆ ਕਿ ਲੋਕਾਂ ਦੀ ਸੇਵਾ ਕਰਨਾ ਅਸੀਂ ਸਾਰੇ ਨਾਲ ਮਿਲ ਕੇ ਬਹੁਤ ਸੇਵਾ ਕਰ ਰਹੇ ਸੀ ਸੋ ਬਹੁਤੇਆਂ ਨੂੰ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਜਿਵੇਂ ਮੇਰਾ ਪ੍ਰਾਮ ਅਨਵਿੰਦਰ ਸਿੰਘ ਐਸਪੁਰਾ ਕਹਿ ਰਿਹਾ ਸੀ ਕਿ ਰੋਟੀਆਂ ਸੇਕਣੀਆਂ ਕੋਸ਼ਿਸ਼ ਕਰ ਰਹੀ ਸੀ ਕਿ ਸਾਰੇ ਇਸ ਤਰੀਕੇ ਨਾਲ ਰੋਟੀਆਂ ਸੇਕ ਕੇ ਸਾਡੀਆਂ ਵੋਟਾਂ ਬਣ ਜਾਣਗੀਆਂ ਪਰ ਇਹ ਹਾਲਾਤ ਜਿਹੜੇ ਚੱਲ ਰਹੇ ਸੀ ਉਸ ਦਿਨਾਂ ਦੇ ਵਿੱਚ ਇਹੋ ਜੀ ਇੱਕ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ ਸੀ ਸਾਨੂੰ ਹਮੇਸ਼ਾ ਹੀ ਗੁਰੂਆਂ ਪੀਰਾਂ ਤੋਂ ਆਪਣੇ ਬਜ਼ੁਰਗਾਂ ਤੋਂ ਇਹ ਮਿਲਿਆ ਕਿ ਜੇ ਪੰਜਾਬ ਦੇ ਵਿੱਚ ਕੋਈ ਦੁੱਖ ਆਵੇ ਤਾਂ ਉਹਦੇ ਸਭ ਤੋਂ ਅੱਗੇ ਹੋ ਕੇ ਉਸ ਦਾ ਦੁੱਖ ਬਣਾਓ ਵੰਡਾਓ ਇਹ ਦੁੱਖ ਦੀ ਕੜੀ ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਾਇਕ ਜਾਓ ਜਾ ਕੇ ਕੱਲੇ-ਕੱਲੇ ਭੈਣ ਭਰਾਵਾਂ ਦੀ ਉਹਨਾਂ ਦੀ ਬੱਚਿਆਂ ਦੀਆਂ ਜਾਨਾਂ ਬਚਾਓ ਸੋ ਸਾਡੀ ਪੂਰੀ ਆਮ ਆਦਮੀ ਪਾਰਟੀ ਦਾ ਹਰ ਵਰਕਰ ਸਰਕਾਰ ਦਾ ਹਰ ਲੀਡਰ ਸਹਿਮਾਨ ਪ੍ਰਸ਼ਾਸਨ ਨੂੰ ਨਾਲ ਲੈ ਕੇ ਉੱਥੇ ਲੱਗੇ ਰਹੇ ਕੱਲੇ-ਕੱਲੇ ਘਰ ਜਾ ਕੇ ਕਿਸ਼ਤੀ ਦੇ ਵਿੱਚ ਜਾ ਕੇ ਜਦੋਂ ਉੱਥੇ ਮਾਵਾਂ ਪੈਣਾ ਦੇ ਹਾਲਾਤ ਦੇਖੇ ਸਪੀਕਰ ਸਾਹਿਬ ਰੋਂਣ ਹੁੰਦਾ ਸੀ ਕਿਵੇਂ ਮਾਵਾਂ ਰੋਂਦੀਆਂ ਸੀ ਕਿਵੇਂ ਗੱਲ ਲਾ ਕੇ ਰੋਂਦੀਆਂ ਸੀ ਸਾਡੀਆਂ ਪੈਣਾ ਸਾਡੀਆਂ ਬੱਚੀਆਂ ਰੋਂਦੀਆਂ ਸੀ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਕਿ ਤਾਂ ਮਾਂ ਰੋੜਗੀਆਂ ਮੈਨੂੰ ਬਹੁਤ ਸਾਰੀਆਂ ਬੱਚੀਆਂ ਮਿਲੀਆਂ ਕਿ ਸਾਡੀਆਂ ਕਿਤਾਬਾਂ ਰੁੜ ਗਈਆਂ ਅਸੀਂ ਕਿਵੇਂ ਪੜਾਂਗੇ ਅਸੀਂ ਕਿਵੇਂ ਸਕੂਲ ਜਾਵਾਂਗੇ ਸੋ ਅਸੀਂ ਤੇ 13000 14000 ਦਾ ਆਈਡੀਆ ਲਈ ਬੈਠੇ ਆ ਕਿ ਇੰਨੇ ਕਰੋੜ ਦਾ 13000 14000 ਕਰੋੜ ਦਾ ਨੁਕਸਾਨ ਹੋ ਗਿਆ ਪਰ ਵਾਕਈ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕੱਲ ਦੱਸਿਆ ਕਿ ਬਹੁਤ ਸਾਰੇ ਲੋਕਾਂ ਦੇ ਸੁਪਨੇ ਰੁੜ ਗਏ ਬੱਚਿਆਂ ਦੇ ਸੁਪਨੇ ਰੁੜ ਗਏ ਸੋ ਅਸੀਂ ਉਸ ਸੁਪਨਿਆਂ ਨੂੰ ਉਹ ਜਿਹੜੇ ਹੋਏ ਹੋਏ ਨੁਕਸਾਨ ਨੂੰ ਮੈਂ ਪੰਜਾਬ ਦੇ 2500 81 ਪਿੰਡਾਂ ਦੇ ਭੈਣ ਭਰਾਵਾਂ ਨਾਲ ਬਜ਼ੁਰਗਾਂ ਨਾਲ ਵਾਦਾ ਕਰਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੇ ਦਿਨ ਤੋਂ ਹੀ ਸੇਵਾ ਭਾਵਨਾ ਨਾਲ ਨਿਮਰਤਾ ਨਾਲ ਸੇਵਾ ਨਿਵਾ ਰਹੀ ਸੀ ਤੇ ਸੇਵਾ ਨਿਵਾਵਾਂਗੇ ਥੈਂਕ ਯੂ 5 ਮਿੰਟ ਸਪੀਕਰ ਸਾਹਿਬ 5 ਮਿੰਟ ਦੇਖੋ ਮੈਂ ਪਹਿਲੇ ਤਿੰਨ ਦਿਨ ਤੋਂ ਮੈਂ ਮੰਤਰੀ ਜੀ ਤੁਸੀਂ ਬਹੁਤ ਸਰਕਾਰੋਂ ਤੁਸੀਂ ਤੁਸੀਂ ਕੰਮ ਵੀ ਬਹੁਤ ਕੀਤਾ ਲੇਕਿਨ ਆਪਣੇ ਹੋਰ ਸਾਥੀ ਰਹਿ ਜਾਣੇ ਆ ਮੈਨੂੰ 3 ਮਿੰਟ ਦੇ ਦਿਓ ਸਪੀਕਰ ਸਾਹਿਬ ਮੈਂ ਚਲੋ ਬਾਕੀ ਗੱਲ ਮੈਂ ਵਾਦਾ ਕਰਦਾ ਅਸੀਂ ਸਾਡੀ ਸਰਕਾਰ ਇਸੇ ਤਰ੍ਹਾਂ ਨਿਮਾਣੇ ਵੜ ਕੇ ਸੇਵਾਦਾਰ ਵਣ ਕੇ ਜਿਸ ਤਰ੍ਹਾਂ ਸੇਵਾ ਨਿਭਾ ਰਹੀ ਆ ਇਹ ਨਿਭਾਵਾਂਗੇ ਕੱਲੇ-ਕੱਲੇ ਦੇ ਕਾਰਖਾਨਾ ਵੀ ਬਣੂਗਾ ਕੱਲੇ-ਕੱਲੇ ਦੀ ਸੱਤ ਵੀ ਮਾਣ ਆ ਲੋਕਾਂ ਨੂੰ ਵਿਸ਼ਵਾਸ ਆ ਕਿ ਭਗਵੰਤ ਮਾਨ ਸਾਹਿਬ ਤੇ ਉਹ ਅਸੀਂ ਕਰਾਂਗੇ ਮੈਂ ਗੱਲ ਦੱਸਣੀ ਚਾਹੁੰਦਾ ਸਪੀਕਰ ਸਾਹਿਬ ਦੁੱਖ ਬੜਾ ਲੱਗਾ ਹੈ ਕਿ ਜਦੋਂ ਇਹਨਾਂ ਲੋਕਾਂ ਦਾ ਦੁੱਖ ਲੈ ਕੇ ਕਿਸਾਨ ਭਰਾਵਾਂ ਦਾ ਪੰਜਾਬ ਦੇ ਲੋਕਾਂ ਦਾ ਸਾਨੂੰ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ ਰਹੇ ਸੋ ਉਸ ਟਾਈਮ ਤੇ ਪਹਿਲਾਂ ਬੜੀ ਖੁਸ਼ੀ ਹੋਈ ਕਿ ਕੁਛ ਨਾ ਕੁਛ ਪ੍ਰਧਾਨ ਮੰਤਰੀ ਜੀ ਸਾਡੇ ਪੰਜਾਬ ਦੇ ਪੰਜਾਬੀਆਂ ਲਈ ਕੁਛ ਦੇ ਕੇ ਜਾਣਗੇ ਮੈਂ ਸਾਫਟਕਾਟ ਦੇ ਵਿੱਚ ਦੱਸ ਰਿਹਾ ਕਿ ਜਦੋਂ ਉਹਨਾਂ ਨੇ 1600 ਕਰੋੜ ਐਲਾਨ ਕੀਤਾ ਤਾਂ ਮੈਂ ਬੇਨਤੀ ਲਗਾਈ ਖੜਾ ਹੋਇਆ ਪਹਿਲਾਂ ਤੇ ਮੈਨੂੰ ਪ੍ਰੋਟੋਕੋਲ ਦੇ ਗਲਤ-ਗਲਤ ਸਾਰੇ ਆ ਰਹੇ ਸੀ ਕਿ ਨਹੀਂ ਤੁਸੀਂ ਬੋਲ ਨਹੀਂ ਸਕਦੇ ਪਰ ਪੰਜਾਬੀਆਂ ਲਈ ਬੋਲਣਾ ਇਸ ਮੁਸੀਬਤ ਦੇ ਘੜੀ ਚ ਬੋਲਣਾ ਮੈਂ ਆਪਣਾ ਹੱਕ ਸਮਝਿਆ ਤੇ ਮੈਂ ਖੜਾ ਹੋ ਕੇ ਬੋਲਿਆ ਸੋ ਇਹਦੇ ਬਾਰੇ ਸਾਰੇ ਜਾਣਦੇ ਹੀ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਜਵਾਬ ਦਿੱਤਾ ਹੰਕਾਰ ਭਰੇ ਲਹਿਜੇ ਚ ਮਜ਼ਾਕ ਭਰੇ ਲਹਿਜੇ ਚ ਕਿ ਹਿੰਦੀ ਨਹੀਂ ਆਉਂਦੀ ਬੜਾ ਦੁੱਖ ਲੱਗਾ ਜੇ ਅਸੀਂ ਪੰਜਾਬੀਆਂ ਲਈ ਆਪਣੀ ਮੰਗ ਨਹੀਂ ਰੱਖ ਸਕਦੇ ਆਪਣੇ ਪ੍ਰਧਾਨ ਮੰਤਰੀ ਤੋਂ ਤਾਂ ਫਿਰ ਉਹ ਪੰਜਾਬ ਕਿਉਂ ਆਏ ਠੀਕ ਉਸ ਤੋਂ ਬਾਅਦ ਦੁੱਖ ਹੋਰ ਬੜਾ ਲੱਗਾ ਸਪੀਕਰ ਸਾਹਿਬ ਸਾਢੇ 3 ਸਾਲ ਪਾਉਣੇ 4 ਸਾਲ ਹੋ ਗਏ ਇਸ ਜਦੋਂ ਵੀ ਸੱਸਨ ਲੱਗਦਾ ਪੂਰੇ ਪੰਜਾਬ ਦੀ ਸੇਵਾ ਨਿਭਾ ਰਹੇ ਆ ਇਸ ਪਵਿੱਤਰ ਸਦਨ ਦੇ ਵਿੱਚ ਬੈਠ ਰਹੇ ਆ ਜਿਹੜੇ ਇਸ ਪਵਿੱਤਰ ਸਦਨ ਤੋਂ ਹੋ ਕੇ ਚਲੇਗੇ ਵਿਰੋਧੀ ਧਿਰ ਦੇ ਪ੍ਰਧਾਨ ਜੀ ਉਹ ਕਹਿ ਰਹੇ ਨੇ ਕਿ ਮੈਂ ਮੁੰਡੀਆਂ ਨੂੰ ਨਹੀਂ ਜਾਣਦਾ। ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਜੀ ਕਹਿ ਰਹੇ ਮੈਂ ਮੁੰਡੀਆਂ ਨੂੰ ਨਹੀਂ ਜਾਣਦਾ। ਮੈਂ ਜਦੋਂ ਸੁਲਤਾਨਪੁਰ ਲੋਧੀ ਸੇਵਾ ਕਰਿਆ ਸੀ ਉੱਥੇ ਸਾਡੇ ਆਲੋਪੀ ਸਾਹਿਬ ਚਾਹੇ ਗੁੱਸਾ ਕਰਨ ਇਹ ਵੀ ਉੱਥੇ ਆਏ ਇੱਥੇ ਪੱਤਰਕਾਰ ਵੀਰਾਂ ਨੇ ਕਿਹਾ ਕਿ ਮਿਨਿਸਟਰ ਸਾਹਿਬ ਅੰਦਰ ਰਾਸ਼ਨ ਪਚਾ ਰਿਆ। ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ? ਸਾਨੂੰ ਲੋਕ ਪੁੱਛਣਗੇ ਆਲੋਪੀ ਸਾਹਿਬ ਅਸੀਂ ਜਿਹਨਾਂ ਦੀ ਸੇਵਾ ਕਰ ਰਹੇ ਹਾਂ। ਇਹਨੂੰ ਡੈਸਕੋ ਸੋ ਸਪੀਕਰ ਸਾਹਿਬ ਬੇਨਤੀ ਆਸੀਂ ਸੇਵਾਦਾਰ ਬਣ ਕੇ ਸੇਵਾ ਨਿਭਾ ਰਿਆ ਜੇ ਭਾਜਪੀ ਕਾਂਗਰਸੀ ਕਾਂਗਰਸੀ ਦੇ ਮਾਨਯੋਗ ਮੈਂਬਰਸ਼ਿਪ ਆਨਾਂ ਨੂੰ ਉਹਨਾਂ ਦੇ ਆਗੂਆਂ ਨੂੰ ਸਾਡੀ ਪਹਿਚਾਣ ਨਹੀਂ ਆਈ ਤੇ ਫਿਰ ਇਹਨਾਂ ਨੂੰ ਸਿਆਸਤ ਛੱਡ ਦੇਣੀ ਚਾਹੀਦੀ ਆ ਲੋਕਾਂ ਦੀ ਸੇਵਾ ਕੀ ਕਰੀ ਥੈਂਕ ਯੂ ਥੈਂਕ ਯੂ ਤੋਂ ਮੈਂ ਇਨਾ ਹੀ ਕਹਿੰਦਾ ਹੋਇਆ ਫਿਰ ਤੁਹਾਡੇ ਜ਼ਰੀਏ ਪੰਜਾਬ ਦੇ ਉਸ ਆਫਤ ਵਾਲੇ ਭੈਣ ਭਰਾਵਾਂ ਨੂੰ ਬਜ਼ੁਰਗਾਂ ਨਾਲ ਵਾਅਦਾ ਕਰਦੇ ਆ ਕਿ ਸਾਡੇ ਵੱਲੋਂ ਪੂਰੀ ਪਲੈਨਿੰਗ ਹੈ ਸੋ ਸਾਰੇ ਫਸਲਾਂ ਦੇ ਨੁਕਸਾਨ ਵੀ ਮਿਲਣਗੇ ਫਸਲਾਂ ਦੇ ਖਰਾਬੇ ਵੀ ਮਿਲਣਗੇ ਨੁਕਸਾਨ ਨੇ ਹੋਏ ਹਰ ਚੀਜ਼ ਦਾ ਜਿਹੜਾ ਨੁਕਸਾਨ ਸੋ ਜਿਵੇਂ ਲੋਕ ਕਹਿੰਦੇ ਨੇ ਕਿ ਇਹਨਾਂ ਨੇ ਪਸ਼ੂਆਂ ਦੇ ਪੈਸੇ ਨਹੀਂ ਦੇਣੇ ਇਹਨਾਂ ਦੇ ਢੇਡ ਬੱਕਰੀਆਂ ਦੇ ਪੈਸੇ ਨਹੀਂ ਦੇਣੇ ਮੈਂ ਬੇਨਤੀ ਕਰਦਾ ਹਾਂ ਸਪੀਕਰ ਸਾਹਿਬ ਢੇਡ ਬੱਕਰੀਆਂ ਦੇ ਇਹ ਲਿਸਟ ਬਣਾ ਕੇ ਦੇਣ 4000 ਰੁਪਏ ਦੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲਣਗੇ ਥੈਂਕ ਯੂ ਇਹ ਕਹਿੰਦੇ ਨੇ ਮੁਰਗੀਆਂ ਦੇ ਪੈਸੇ ਨਹੀਂ ਦੇਣੇ ਸਪੀਕਰ ਸਾਹਿਬ 100 ਰੁਪਏ ਪ੍ਰਤੀ ਮੁਰਗੀ ਦੇ ਪੈਸੇ ਵੀ ਦਵਾਂਗੇ ਪਰ ਜੇ ਇਹਨਾਂ ਦੀ ਮਰਜ਼ੀ ਹੋ ਪਹਿਲਾਂ ਲਿਸਟ ਬਣਾ ਕੇ ਦੇ ਦਿੰਦੇ ਅਸੀਂ ਇਹਨਾਂ ਨੂੰ ਤਾਂ ਬਹੁਤ ਬਹੁਤ ਧੰਨਵਾਦ